ਇਸ ਟਾਈਮ ਫਾਜ਼ਿਲਕਾ ਮੰਡੀ ਵਿੱਚ ਖੜੇ ਆ। ਇੱਧਰ ਮੰਡੀ ਸੁਪਰਵਾਈਜ਼ਰ ਰਾਜ ਕੁਮਾਰ ਜੀ ਖੜੇ ਨੇ, ਉਧਰ ਵੇਅਰ ਹਾਊਸ ਇੰਸਪੈਕਟਰ ਖੜਾ ਹੈ। ਇੱਧਰ ਮੰਡੀ ਸੁਪਰਵਾਈਜ਼ਰ ਨੇ ਆਪਦੇ ਕੋਲ ਆਹ ਮਸ਼ੀਨ ਰੱਖੀ ਹੋਈ ਜਿਹੜੀ ਇਹਨਾਂ ਦੀ ਆਪਦੀ ਮਨਜ਼ੂਰ ਹੈ। ਉਧਰ ਵੇਅਰ ਹਾਊਸ ਵਾਲਾ ਜਿਹੜਾ ਇੰਸਪੈਕਟਰ ਹੈ, ਉਹਦੇ ਕੋਲ ਆਪਦੀ ਮਸ਼ੀਨ ਹੈ। ਆ ਕਰਿਆ ਜੇ, ਦੋਵਾਂ ਨਾਲ ਹੀ ਚੈੱਕ ਕਰਨੇ ਆ। ਇੱਕ ਮਿੰਟ, ਇੱਕ ਮਿੰਟ।
15-4।
ਕਿੰਨਾ?
15-4।
15-4 ਮੋਚਰ ਆ ਰਿਹਾ। ਆ ਜਾ ਭਰਾ ਮੇਰੇ, ਵੇਅਰ ਹਾਊਸ ਜੀ ਆਓ।
ਇੱਥੋਂ ਇਹਨੂੰ ਆਈ ਪਵਾਈ ਹੈ ਨਾ?
ਨਹੀਂ ਨਹੀਂ, ਆ
ਇਹ ਨਾ ਸਰ, ਮੇਰੀ ਗੱਲ ਸੁਣੋ।
ਇੱਥੋਂ ਪਾਓ।
ਨਹੀਂ, ਤੁਸੀਂ
ਨਾ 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 ਵੀਰੇ,
ਨਹੀਂ ਨਹੀਂ, ਤੁਸੀਂ
ਹੁਣ
ਤੁਸੀਂ ਗੱਲ ਨਾ
ਆਪਦਾ ਕਿਹਾ ਨਾ।
ਲਾਈਵ ਕਿਹਨਾਂ ਕਰੋ,
ਸੁਣਾਓ।
ਉਹ ਲਾਈਵ ਕੀ ਗੱਲ ਤਾਂ ਸੁਣ ਲਓ।
ਤੁਹਾਡੇ ਕੋਲ ਮਸ਼ੀਨ ਹੱਥ 'ਚ ਐ ਤੇ ਚੈੱਕ ਕਰੋ,
ਮੈਂ ਤੁਸੀਂ ਚੈੱਕ ਕਰੋ,
ਤੁਸੀਂ ਚੈੱਕ ਕਰੋ।
ਐ ਚੈੱਕ ਹਾਂ ਕਰੋ,
ਮੇਰੀ ਮੈਂ ਕਰ ਲੈਣਾ, ਲੈ ਚੈੱਕ ਕਰਾਓ, ਕੋਈ ਦਿੱਕਤ
ਤੁਸੀਂ ਕਿਹਾ ਨਾ ਸਾਡੀ ਆਪਦੀ ਮਸ਼ੀਨ ਨਾਲ ਚੈੱਕ ਕਰਾਂਗੇ।
ਚੈੱਕ ਕਰ। ਹਾਂ, ਉਹ ਵੀ ਚੈੱਕ ਕਰ, ਉਹ ਵੀ ਇੱਥੇ ਪਲਟੀ ਨਾ ਰਾਜਕੁਮਾਰ, ਪਲਟੀ ਨਾ।
ਆਪ ਦੀ ਨਹੀਂ, ਇਹ ਵੀ ਇਹਨਾਂ ਦੀ ਮਾਰਕੀਟ ਕਮੇਟੀ ਦੀ ਮਸ਼ੀਨ ਹੈ।
ਤੁਸੀਂ ਚੈੱਕ ਕਰੋ।
ਲਾਈਵ ਚੱਲਦਾ ਪਿਆ,
ਹਾਂ, ਚੈੱਕ ਕਰੋ, ਚੈੱਕ ਕਰੋ।
ਪੱਟ ਕੇ ਕੱਢੋ, ਪੱਟ ਕੇ
ਲਾਈਵ ਚੱਲਦਾ ਪਿਆ।
ਕਿਹੜਾ ਬੰਦਾ ਆਪਣਾ ਆ ਰਿਹਾ?
ਆਪ ਹੀ ਕਰ, ਆਪ ਹੀ ਕਰ, ਕੋਈ ਗੱਲ ਨਹੀਂ।
ਆਪ ਕਰ ਲੈਣਾ, ਕੋਈ ਗੱਲ ਨਹੀਂ।
ਹਾਂ, ਆਪ ਹੀ ਕਰ, ਤੇਰੀ ਡਿਊਟੀ, ਸਾਡੀ ਤਾਂ ਡਿਊਟੀ ਨਹੀਂ ਹੈਗੀ।
ਤੁਸੀਂ ਆਪ ਕਿਹਾ ਵੀ ਸਾਡੀ ਮਸ਼ੀਨ ਨਾਲ ਆਪਦੀ ਨਾਲ ਵੇਖਾਂਗੇ ਅਸੀਂ।
ਹਾਂ, ਆਈ ਆਪਦੀ ਮਸ਼ੀਨ ਆ 17 ਆਇਆ।
ਆਹ ਵੇਖੋ ਜੀ।
17, 2 ਪੁਆਇੰਟ ਦਾ ਫਰਕ।
ਹਾਂ,
ਨਹੀਂ, ਆ 2 ਪੁਆਇੰਟਾਂ ਦਾ ਫਰਕ ਕਿਉਂ, ਕਿੰਨਾ ਆਇਆ?
15।
ਆਹ ਕਮੇ ਆਹ ਵੇਖ ਲਓ ਜੀ।
ਨਹੀਂ ਯਾਰ, ਮੇਰੀ ਗੱਲ, ਮੈਂ ਨਹੀਂ ਉਹ ਗੱਲ ਆਂਦਾ ਪਿਆ
ਪ੍ਰਧਾਨ ਜੀ, ਆ ਪਕੜੇ ਇੱਕ
ਸਰ, ਗੱਲ ਤਾਂ ਸੁਣੋ, ਮੈਂ ਉਹ ਗੱਲ ਨਹੀਂ ਕਹਿ ਰਿਹਾ ਯਾਰ।
ਯਾਰ। ਇਹ ਸਾਡੇ ਕਿਸਾਨਾਂ ਨੂੰ ਕਿੰਨੇ, ਇੱਕ ਮਿੰਟ ਗਗਨ, ਕਿੰਨੇ ਦਿਨ ਹੋ ਗਏ ਨੇ ਤੈਨੂੰ?
ਇਹਦੀ ਤੁਸੀਂ ਇਹਨਾਂ ਨੂੰ ਪੁੱਛੋ ਨਾ, ਇਹ ਮੀਟਰ ਦੋਵੇਂ ਇਹਨਾਂ ਦੇ ਹੈ।
ਗਗਨ, ਕਿੰਨੇ ਦਿਨ? ਉੱਚੀ ਬੋਲ ਯਾਰ, ਤੇਰੀ ਜ਼ਬਾਨ ਨਹੀਂ ਕਿਧਰ ਚ।
11 ਦਿਨ, 11 ਦਿਨ,
ਹਾਂ,
ਕਿੰਨੇ ਦਿਨ ਹੋ ਗਏ ਤੈਨੂੰ ਆਏ ਨੂੰ?
11 ਦਿਨ ਹੋ ਗਏ, 11 ਦਿਨ।
11 ਦਿਨ ਮੰਡੀ ਚ ਆਏ ਨੂੰ ਹੋ ਗਏ ਨੇ।
ਆਹ ਦੇਖੋ ਪ੍ਰਧਾਨ ਜੀ, ਜਿਹੜੀ ਆਹ ਸਾਈਡ ਹੈ ਨਾ, ਉਹਦੇ
ਇੱਕ ਮਿੰਟ, ਠੀਕ ਹੈ, ਠੀਕ ਹੈ,
ਨਹੀਂ ਨਹੀਂ, ਗਲਤ।
ਮੋਜਰ ਮੀਟਰ ਨਹੀਂ ਨਹੀਂ,
ਚੱਲ ਕੋਈ ਨਹੀਂ। ਤੇਰਾ ਕਿੰਨਾ? ਓ ਯਾਰ, ਤੂੰ ਇਹ ਦੱਸ, ਤੇਰਾ ਵਿੱਚ
15.9 ਹੀ ਹੈ ਜੀ।
ਇਹ ਉਹਦਾ ਲੈ
ਅੱਛਾ, ਹਾਂ, ਇਹਦਾ ਕਿਉਂ ਫਰਕ ਆ ਰਿਹਾ?
ਮੈਂ ਦੋ ਵਾਰੀ ਕੱਢਿਆ, 15.9 ਹੈ ਤੇ 15.4 ਹੈ ਜੀ।
ਇਹ ਚ 17 ਹੀ ਆਇਆ ਜੀ।
ਇਹ ਵੀ ਓਨਾ ਹੀ ਹੈ ਜੀ।
ਹਾਂ, ਇਹ ਵੀ ਆਪਦੀ ਨਾਲ ਸਹੀ ਦੱਸ ਰਿਹਾ ਹੈ।
ਨਾ ਨਾ, ਦੁਬਾਰਾ ਕਰੋ, ਨਾ ਦੁਬਾਰਾ ਕਰ।
ਆ ਇਹਦਾ, ਆ ਇਹਦਾ,
ਆ
ਪ੍ਰਧਾਨ ਜੀ, ਮੇਰੀ ਗੱਲ ਦੱਸੋ।
ਆ ਇਹਦਾ ਬਦਲਿਆ ਯਾਰ,
ਨਹੀਂ ਨਹੀਂ, ਇਹ ਤਾਂ ਮੇਰਾ
ਇੱਕ ਮਿੰਟ, ਇੱਕ ਮਿੰਟ,
ਇੱਥੋਂ ਕਰਦੇ ਬਾਬਾ।
ਹੀ ਹੈ ਜੀ ਮੀਟਰ 618 ਨੰਬਰ ਆਪਣਾ ਹੈ।
ਇੱਕ ਮਿੰਟ, ਚੁੱਪ ਹੋ ਜਾਓ, ਇੱਕ ਮਿੰਟ ਚੁੱਪ ਹੋ ਜਾਓ, ਇੱਕ ਮਿੰਟ ਚੁੱਪ ਹੋ ਜਾਓ, ਇੱਕ ਮਿੰਟ, ਓ ਇੱਕ ਮਿੰਟ, ਹੈਲੋ,
ਹਾਂ ਨਾ,
ਓ ਵੀਰੇ, ਚੁੱਪ ਹੋ ਜਾ ਯਾਰ 2 ਮਿੰਟ।
ਚੁੱਪ ਹੋ ਜਾਓ, ਆ ਚੁੱਪ ਹੋ ਜਾਓ।
ਭਾਊ ਜੀ, ਚੁੱਪ ਹੋ ਜਾਓ, ਸ਼ਾਂਤੀ ਬਖਸ਼ੋ।
ਆ ਉਹਨਾਂ ਦਾ,
ਆ ਜਿਹੜਾ ਆ ਇੱਥੋਂ 500 ਕਿਲੋਮੀਟਰ ਦਾ ਡੀਸੀ ਦਾ ਦਫ਼ਤਰ, ਇਹਨਾਂ ਨੂੰ ਸ਼ਰਮ ਨਹੀਂ ਆਉਂਦੀ? ਆ ਦੋਵੇਂ ਤੁਹਾਨੂੰ ਵਿਖਾਉਣੇ ਆ।
500 ਮੀਟਰ।
ਆ ਤੇ ਹੈਗਾ ਮਾਰਕੀਟ ਕਮੇਟੀ, ਇੱਕ ਮਿੰਟ, ਆ ਰਾਜ ਕੁਮਾਰ ਆ ਹੈਗਾ ਵੇਅਰ ਹਾਊਸ
ਉਹਨਾਂ ਦਾ ਉਹ ਯਾਰ
ਇਹ ਜੀ ਮੇਰੇ ਵੇਅਰ ਹਾਊਸ ਦਾ
ਇੰਸਪੈਕਟਰ।
ਪ੍ਰਧਾਨ ਹੁੰਦਾ ਉਹ ਯਾਰ,
ਨਹੀਂਗਾ ਇੱਕ ਮੀਟਰ।
ਯਾਰ, ਤੂੰ ਆਪ ਹੱਥ ਚੱਕਿਆ।
ਉਹਨਾਂ ਨੂੰ ਪੁੱਛੋ ਤੁਸੀਂ, ਉਹ ਦੱਸਣਗੇ ਤੁਹਾਨੂੰ।
ਉਹਨੇ ਬਦਲਿਆ ਉਹਨੇ
ਹਾਂ, ਇਹ ਫੇਰ ਮੀਟਰ ਆਈ ਕਿਉਂ ਤੂੰ ਆਖਿਆ
ਮਾਰਕੀਟ ਕਮੇਟੀ ਦਾ ਹੀ ਹੁੰਦਾ ਮੀਟਰ, ਸਾਡਾ ਨਹੀਂਗਾ ਜੀ ਇਹ। ਪੁੱਛ ਲਓ ਭਾਵੇਂ ਉਹਨਾਂ ਨੂੰ, ਆ ਸਾਨੂੰ ਤਾਂ
16.5।
16.5।
ਯਾਰ
ਇਹਦੇ ਚੈੱਕ, ਇਹਦਾ
ਆ ਵੀ ਇਹਦਾ ਕਰ, ਮੈਨੂੰ ਕਰ,
ਹਾਂ, ਇਹਦਾ ਕਰ ਲਓ ਜੀ।
ਮੈਨੂੰ ਦਿਓ ਨਾ, ਮੈਨੂੰ ਦਿਓ ਨਾ।
ਆ ਕਰ, ਕਰ ਚੈੱਕ।
ਮੀਟਰ ਦਾ ਫਰਕ ਹੈ ਯਾਰ, ਦੋਵੇਂ ਮੀਟਰ ਉਹਨਾਂ ਦੇ ਹੈ। ਹਾਂ,
ਯਾਰ, ਉਹ ਕਾਹਨੂੰ ਪਾਣਾ? ਹਲੋ, ਦੱਸੋ।
ਹਾਂ, ਹੁਣ ਆ ਗਿਆ ਸਹੀ।
ਬੜਾ ਜਮਾ ਸਹੀ ਹੈ ਦੋਵੇਂ।
ਮੈਂ ਕੱਢਿਆ ਨਾ
ਇਹ ਆਪ ਜਾ।
ਨਹੀਂ, ਤੁਸੀਂ ਅੱਛਾ, ਹੁਣ ਮੇਰੀ ਗੱਲ ਸੁਣ।
ਮਾਰਕੀਟ ਮੰਡੀ ਦੇ ਹੱਥੇ ਤੋਂ ਆ ਕੇ ਮੁਲਾਜ਼ਮ ਆ।
ਨਹੀਂ, ਹੁਣ ਤੇਰੇ ਹੱਥ 'ਚ ਆ ਗਿਆ।
ਹਾਂ,
ਪਹਿਲੋਂ ਇਹਨੇ ਆਖਿਆ ਮੈਂ ਆਪਦਾ ਮੰਨਾਂਗਾ, ਇਹਨੇ ਆਂਦਿਆ
ਆਂਦਿਆ ਕਿਹਾ
ਉਹ ਅੰਕਲ ਜੀ, ਆਪ ਦਾ ਨਹੀਂ, ਮੀਟਰ ਸੇਮ ਹੀ ਹੈਗਾ ਜੀ ਦੋਵਾਂ ਦਾ।
ਕਿਹਾ, ਇੱਕ ਮਿੰਟ, ਇੱਕ ਮਿੰਟ, ਤੂੰ ਇਹ ਗੱਲ ਕਿਹਾ ਆਪਦਾ,
ਤੁਸੀਂ ਗੱਲ ਯਾਰ।
ਮੈਂ ਆਪ
ਉਹਨੂੰ 11 ਦਿਨ ਮੰਡੀ 'ਚ ਹੋ ਗਏ ਨੇ, 11।
16% ਮੋਚਰ ਹੈ।
ਇੱਕ ਮਿੰਟ, ਇੱਧਰ ਆਓ, ਇੱਧਰ ਆਓ, ਅਗਲਾ ਇੱਧਰ ਦੱਸੋ ਅਗਲਾ।
16.5 ਤੱਕ ਡਿਫਰੈਂਸ ਤਾਂ ਹੁੰਦਾ ਹੀ ਹੈ ਜੀ ਮੀਟਰ 'ਚ।
ਆ ਕਿਸਾਨ ਨੂੰ 11 ਦਿਨ ਹੋ ਗਏ ਨੇ। ਵਰਬੰਤਾ ਸਿੰਘ, ਪਿੰਡ ਦਲਮੀਰ ਖੇੜੇ ਤੋਂ ਕਿਸਾਨ ਦੀ ਢੇਰੀ ਪਈ ਹੈ।
ਬਾਈ, ਤੇਰੀ ਹੈ ਨਾ ਢੇਰੀ?
ਹਾਂ,
ਦੱਸ ਕਿੰਨੀ ਕੁ ਵਾਰੀ ਤੇਰੀ ਢੇਰੀ ਤੇ ਆ ਕੇ ਨਹੀਂ ਚੈੱਕ ਕੀਤਾ ਮੈਂ? ਸਹੀ ਗੱਲ ਦੱਸੀ ਜਮਾ।
ਤੇ ਤੁਹਾਡਾ ਮੋਚਰ ਹੀ ਨਹੀਂ ਆਇਆ, ਮੋਚਰ ਤੁਹਾਡਾ ਆਉਂਦਾ ਹੀ ਨਹੀਂ।
ਹਰ ਵਾਰੀ ਮੈਂ ਜਿਹੜਾ ਮੇਰੀ ਗੱਲ ਸੁਣੋ, ਮੀਟਰ ਤੇ ਮੀਟਰ
ਤੂੰ ਸਾਡੇ ਸਾਡੇ ਕੋਲ ਨਹੀਂ ਤੂੰ ਦੇ ਦਵਾ ਲਿਆ।
ਸਰ, ਮੇਰੀ ਗੱਲ ਸੁਣੋ, ਮੀਟਰ ਨਾ, ਮੇਰੀ ਗੱਲ ਸੁਣੋ, ਗਲਤ ਮੈਸੇਜ ਨਾ ਪਾਓ।
ਉਹ ਇੱਕ ਮਿੰਟ, ਅਗਲੀ ਧਾਂਦਲੀ ਵਿਖਾਈ ਗਏ ਇਧਰ, ਅਗਲੀ ਧਾਂਦਲੀ ਵਿਖਾਈ ਗਏ। ਨਹੀਂ, ਇੱਕ ਅਗਲੀ
ਮੀਟਰ ਕਮੇਟੀ ਦਾ
ਮੈਸੇਜ ਨਹੀਂ ਗਲਤ ਵੀਰੇ।
ਕੋਈ ਗਲਤ ਨਹੀਂ ਪਾਉਂਦੇ, ਕੋਈ ਗਲਤ ਨਹੀਂ ਪਾਉਂਦੇ।
ਪੁੱਛ ਲਓ ਬਾਈ ਨੂੰ ਹੋਣੇ
ਮੈਂ ਲਾਈਵ ਚਲਾਇਆ,
ਤੂੰ ਆਂਦੇ
ਨਾਲ।
ਮੈਂ ਲਾਈਵ ਚਲਾਉਣਾ, ਮੈਂ ਕੋਈ ਵੀਡੀਓ
ਕਿ ਵੀ ਸਾਡਾ ਮੀਟਰ ਹੈ, ਆਂਦਿਆ
ਸਾਡੇ ਮੀਟਰ ਦਾ ਕੋਈ ਸੀਨ ਨਹੀਂ
ਐਡਿਟ ਨਹੀਂ ਕੀਤੀ।
ਕਿਹਾ ਤੂੰ ਆਂਦਿਆ
ਗਾ ਉਹਦੇ ਉੱਤੇ, ਸਾਡੇ ਮੀਟਰ ਦਾ ਕੋਈ ਸੀਨ ਨਹੀਂ ਗਾ ਇਹਦੇ ਤੇ।
ਤੁਸੀਂ ਕਿਸਾਨਾਂ ਨੂੰ ਇੱਥੇ ਤੁਸੀਂ ਗੰਦ ਪਾਇਆ।
ਕਿ ਅਸੀਂ ਆਪਦੇ ਮੀਟਰ ਤੋਂ ਚੈੱਕ ਕਰਾਂਗੇ। ਹਾਂ, ਤੁਸੀਂ ਲਿਆਓ ਕੱਸਣ ਵਾਲੇ ਮੀਟਰ, ਕਿਉਂ ਨਹੀਂ ਲਿਆਉਂਦੇ ਤੁਸੀਂ ਉਹ?
ਆ ਇੱਕ ਮਿੰਟ ਖਲੋ ਯਾਰ, ਇੱਕ ਮਿੰਟ ਇਧਰ ਆਓ। ਮੈਨੂੰ ਇਹ ਦੱਸ, ਆ ਵੇਅਰ ਹਾਊਸ ਵਾਲਾ ਇੰਸਪੈਕਟਰ, ਆ ਢੇਰੀ ਲਿਖੀ ਆਪਾਂ ਆ?
ਢੇਰੀ ਲਿਖੀ ਹੈ, ਪਾਸ ਹੋਈ ਹੈ ਤਾਂ ਹੀ ਭਰੀ ਹੋਣੀ ਹੈ ਸਰ ਇਹਨਾਂ ਨੇ।
ਇੰਨੇ ਚੰਗੀ ਤਰ੍ਹਾਂ ਚੈੱਕ ਕਰ ਲਾ,
ਹਾਂ ਹਾਂ, ਦੱਸੋ ਢੇਰੀ।
ਰਜਿਸਟਰ ਚੈੱਕ ਕਰ ਲਾ ਉਹਦਾ।
ਚੰਗੀ ਤਰ੍ਹਾਂ ਚੈੱਕ ਕਰ ਲਾ, ਕਿਉਂਕਿ ਸਾਈ ਅਸੀਂ ਉਵੇਂ ਆਉਂਦੇ ਨਹੀਂ ਜਿੰਨਾ ਚਿਰ ਸਾਡੇ ਕੋਲ ਪੁਖਤਾ ਗੱਲ ਨਾ ਹੋਵੇ।
ਹਾਂਜੀ ਸਰ, ਗੱਲ ਮੇਰੀ ਕਹਿੰਦੀ ਮੀਟਰ ਵਾਲੀ ਗੱਲ ਕਲੀਅਰ ਕਰਨੀ ਹੈ ਤੁਸੀਂ ਗੱਲ।
ਤੂੰ ਪਹਿਲਾਂ ਆਖਿਆ ਵੀ ਮੈਂ ਆਪਦਾ ਉਹਨਾਂ ਨਹੀਂ ਮੰਨਦਾ, ਮੈਂ ਆਪਦਾ ਮੀਟਰ ਮੰਨਦਾ।
ਓਹੋ, ਮੈਂ ਸਰ ਮੇਰੀ ਗੱਲ ਸੁਣੋ, ਮੈਂ ਇਹ ਨਹੀਂ ਕਿਹਾ ਆਉਂਦੀ ਵੀ ਲਿਖਣਾ ਨਹੀਂ, ਮੈਂ ਆ ਕਿਹਾ ਵੀ ਮੀਟਰ, ਮੈਂ ਮੀਟਰ
ਤੂੰ ਕਿਹਾ ਮੀਟਰ ਮੈਂ ਆਪਦਾ ਚੈੱਕ।
ਹਾਂ, 18 ਮੋਚਰ ਕੱਢਤਾ ਤੂੰ,
ਗੱਲ ਤਾਂ ਸੁਣ ਲਓ ਮੇਰੀ, ਤੁਸੀਂ ਬੋਲਣ ਨਹੀਂ ਦੇ।
ਹਾਂ,
18 ਮੋਚਰ ਕੱਢਤਾ।
ਮੀਟਰ ਦਾ ਮਤਲਬ ਪਤਾ ਕੀ ਹੈ ਜੀ?
ਹੁਣ ਤੇ 15 ਆਈ ਜਾਂਦਾ ਤੇਰੇ ਕੋਲ।
ਹਾਂ,
ਬੋਲੋ ਬੋਲੋ ਬੋਲੋ।
ਮੇਰੀ ਗੱਲ ਸੁਣੋ, ਸਰ।
ਹਾਂ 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 ਹਾਂ
ਚਾਰ ਏਜੰਸੀਆਂ ਨੇ, ਠੀਕ ਹੈ, ਚਾਰੇ ਏਜੰਸੀਆਂ ਨੂੰ ਜਿਹੜਾ ਮੀਟਰ 4 ਮੀਟਰ ਦਿੱਤੇ ਨਾ,
18 ਤੱਕ ਵੀ ਲਿਖਣਾ ਹੁੰਦਾ ਹੈ,
ਹਾਂ।
ਚਾਰੇ ਮਾਰਕੀਟ ਕਮੇਟੀ ਨੇ ਦਿੱਤੇ ਆ,
ਉਦੋਂ ਬਾਅਦ ਵੀ।
ਉਹ ਯਾਰ,
ਹੁਣ ਇੱਕ ਗੱਲ ਸੁਣ।
ਸਾਡਾ ਨਹੀਂ
ਜੇ ਫਰਕ ਆ ਗਿਆ,
ਉਹ ਨਹੀਂ ਨਹੀਂ, ਇੱਕ ਮਿੰਟ, ਗੱਲ ਤਾਂ ਹੁਣ।
ਹੁੰਦਾ ਕੋਈ। ਜੇ ਉਹਦੇ 'ਚ ਫਰਕ ਹੈ ਨਾ ਤਾਂ ਉਹ ਸਾਡਾ ਕੰਮ ਨਹੀਂਗਾ ਜੀ ਉਹਨੂੰ ਸੈੱਟ ਕਰਨਾ।
ਨਹੀਂ, ਇੱਕ ਮਿੰਟ, ਪਿਆਰ ਨਾਲ ਇੱਕ, ਚੱਲ ਮੇਰੀ ਗੱਲ ਸੁਣ।
ਇਹ ਫਰਕ ਜੀ ਕਮੇਟੀ ਕੈਲੀਬ੍ਰੇਟ ਕਰਕੇ ਲਿਆਈ ਹੈ ਯੂਨੀਵਰਸਿਟੀ ਤੋਂ।
ਓਏ, ਇੱਕ ਗੱਲ ਤਾਂ ਹੁਣ, ਗੱਲ ਤਾਂ ਹੁਣ।
ਕਹਿਣ ਦਾ ਮਤਲਬ ਹੈ
ਜਦੋਂ ਤੂੰ ਸਾਡੇ ਕੋਲ ਆਇਆ ਤੂੰ ਆਉਂਦਿਆਂ ਕੱਢਤਾ 18 17 7, ਤੂੰ ਆਖਿਆ ਵੀ ਆ ਵੇਖੋ ਮਿਰਚ, ਆ ਵੇਖੋ।
ਹਾਂ, ਉਹ ਗੱਲ ਮੈਂ ਕਹਿ ਰਿਹਾ। ਹਾਂਜੀ, ਹਾਂ, 17-7 ਆਇਆ ਸੀ। ਹਾਂ, ਠੀਕ ਹੈ। ਮੈਂ ਇਹੀ ਕਿਹਾ ਕਿ ਵੀ ਨਹੀਂ ਲਿਖ ਰਿਹਾ ਕੁਛ, ਮੈਂ ਕਿਹਾ ਵੀ ਆਹ ਮੀਟਰ ਦਾ ਫਰਕ ਵੇਖੋ।
ਗੱਲ ਤਾਂ ਹੁਣ ਲਾ, ਇੱਕ ਮਿੰਟ, ਗੱਲ ਤਾਂ ਹੁਣ ਲਾ, ਗੱਲ ਤਾਂ ਸੁਣ ਲਾ।
ਗੱਲ ਸੁਣ ਲਾ ਹੁਣ ਇਹਨਾਂ ਦੀ।
ਹਾਂ, ਉਹ ਗੱਲ।
ਜੇ ਇਹਦਾ ਆਇਆ 15 5, ਤੂੰ ਆਖਿਆ ਮੈਂ ਤਾਂ ਆਪਦਾ ਮੀਟਰ ਵੇਖਣਾ, ਪਰ ਸਾਨੂੰ ਨਹੀਂ ਪਤਾ ਤੇਰਾ ਹੈ ਕਿ ਉਹਦਾ ਹੈ।
ਹਾਂ ਯਾਰ, ਤੇ ਮੇਰੇ ਕੋਲ ਜਦੋਂ ਮੀਟਰ ਹੀ ਉਹ ਹੈ ਤਾਂ ਮੈਂ ਤਾਂ ਉਹ ਹੀ ਵੇਖੂੰਗਾ ਜੀ।
ਪਰ ਗੱਲ ਇਹ ਕਿਸਾਨ ਦਾ ਸ਼ੋਸ਼ਣ ਹੋ, 11 ਦਿਨ ਹੋ ਗਏ ਨੇ।
ਇਹ ਗੱਲ ਦੱਸੋ। ਨਹੀਂ ਸ਼ੋਸ਼ਣ, ਇੱਕ ਮਿੰਟ, ਸ਼ੋਸ਼ਣ ਚ ਜੇ ਆਈ ਜਾਂ ਢੇਰੀ।
ਹੁਣ ਆਹ ਢੇਰੀ ਦੱਸ, ਆਹ ਢੇਰੀ ਲਿਖੀ ਕਿ ਨਹੀਂ?
ਸਰ, ਮੇਰੀ ਗੱਲ ਸੁਣੋ, ਮੈਨੂੰ ਜਿਹੜਾ ਮੀਟਰ ਦਿੱਤਾ ਨਾ, ਮੇਰਾ ਕਮੇਟੀ ਨੇ ਮੇਰਾ ਮੀਟਰ ਦਿੱਤਾ ਜਿਹੜਾ, ਇਹ ਬਾਰਦਾਨਾ ਸਰ ਇਹਨਾਂ ਕੋਲ ਹੁਣ ਢੇਰੀ ਪਤਾ ਨਹੀਂ ਕਿਹੜੀ ਭਰੀ ਹੈ ਕਿਹੜੀ ਬਾਰਦਾਨਾ ਇਹਨਾਂ ਕੋਲ ਬਾਅਦ ਚ ਪਾਸ ਵੀ ਹੋਈ ਹੈ।
ਆਹ ਢੇਰੀ ਲਿਖੀ ਕਿ ਨਹੀਂ? ਆਹ ਢੇਰੀ ਲਿਖੀ ਕਿ ਨਹੀਂ? ਅੱਛਾ, ਹੁਣ ਇਹਦੀ ਗੱਲ ਸੁਣ ਲਓ। ਆਹ ਕਿੰਦਾ ਆ? ਇਧਰ ਆ, ਇਧਰ ਆ।
ਆੜ੍ਹਤੀਏ ਨੂੰ ਬੁਲਾਓ ਉਹਨੂੰ।
ਗੱਟੇ ਭਰਿੰਦੇ ਪਏ ਨੇ ਕਿਸਾਨ ਦੇ। ਇਹ ਵੇਖੋ ਕਿੱਡੀ ਧਾਂਦਲੀ ਚੱਲਦੀ ਪਈ, ਕਿਸਾਨਾਂ ਨੂੰ ਕਿਵੇਂ ਇਹਨਾਂ ਨੇ ਬਰਬਾਦ ਕਰਨ ਦਾ ਲੱਕ। ਫੇਰ ਆਂਦੇ ਨੇ ਪਰਾਲੀ ਨੂੰ ਅੱਗ ਨਾ ਲਾਓ, ਹੁਣ ਠੋਕਾਂਗੇ। ਮੈਂ ਡੀਸੀ ਫਾਜ਼ਿਲਕਾ ਨੂੰ ਕਹਿ ਰਿਹਾ, ਜੇ ਕਿਸਾਨ ਐਵੇਂ ਰੁਲੇ ਤੇ ਅਸੀਂ ਠੋਕਾਂਗੇ ਅੱਗੇ ਲਾ ਕੇ ਪਰਾਲੀ ਨੂੰ ਅੱਗ। ਫਿਰ ਕੋਰਟਾਂ ਕਚਹਿਰੀਆਂ 'ਚ ਵੀ ਸਾਡੇ ਕੋਲ ਸਬੂਤ ਸਾਰੇ ਹੈਗੇ ਨੇ, ਜੇ ਉੱਥੋਂ ਤੱਕ ਵੀ ਜਾਣਾ ਪਿਆ ਤਾਂ ਜਾਵਾਂਗੇ। ਆਹ ਹੁਣ ਆਹ ਕਿਸਾਨ ਹੈ, ਇਹਦੇ ਗੱਟੇ ਭਰਤੇ 11, ਇਹਨੂੰ ਕਿੰਨੇ ਦਿਨ ਹੋ ਗਏ ਮੰਡੀ 'ਚ ਆਏ ਨੂੰ ਤੈਨੂੰ?
11 ਦਿਨ ਹੋ ਗਏ।
ਅੱਛਾ, ਇਹਨੂੰ ਪਤਾ ਕੀ ਆਂਦੇ? ਤੇਰੇ ਗੱਟੇ ਭਰ ਕੇ ਰੱਖ ਲੈਨੇ ਆ, ਜਿੱਦਾਂ ਤੇਰਾ 17 ਮੋਚਰ ਆ ਗਿਆ ਲਿਖ ਦਿਆਂਗੇ। ਆ ਗੱਟਿਆਂ 'ਚ 17 ਆ ਜਾਏਗਾ? ਯਾਰ, ਐਡੀ ਹਨੇਰ ਕਰਦੀ ਇਹਨਾਂ ਨੇ ਗੰਦ ਪਾਇਆ। ਉੱਥੇ ਤਾਂ ਮਿੰਟ 'ਚ ਇਹਨਾਂ ਦੀਆਂ ਗੱਡੀਆਂ ਚਲੀਆਂ ਜਾਂਦੀਆਂ ਨੇ ਪਾਇਲਟ, ਵੀ ਪਰਾਲੀ ਨੂੰ ਅੱਗ ਲੱਗ ਗਈ ਤੇ ਇਹਨਾਂ ਕੋ ਕਿਸਾਨ ਦਾ ਵਾਲੀ ਵਾਰਸ ਨਹੀਂ ਹੈਗਾ। ਆ ਇੰਸਪੈਕਟਰ ਖੜਾ, ਆਉਂਦਿਆਂ 17 7 ਆਇਆ, ਇਹ ਆਂਦਾ ਮੇਰਾ ਮੈਂ ਉਹਦਾ 15 5 ਆਇਆ, ਦੋਵਾਂ ਕੋਲ ਹੀ ਇਹਨਾਂ ਕੋਲ ਮੀਟਰ। ਇਹ ਆਂਦਾ ਮੈਂ ਆਪਦਾ ਚੈੱਕ ਕਰਾਂਗਾ। ਇਹਦਾ 17 7 ਆਇਆ, ਆਂਦਾ ਮੈਂ ਤਾਂ ਆਪਦਾ ਵੇਖਣਾ, ਉਹਦਾ ਤੇ 15 5 ਆਇਆ। ਆ ਤਾਂ ਲਾਈਵ ਚਲਾਉਣਾ ਪਿਆ।
ਹੁਣ ਕਹਿੰਦਾ ਸਾਨੂੰ ਕਮੇਟੀ ਨੇ ਦਿੱਤੇ ਮੀਟਰ।
ਹੁਣ ਕਮੇਟੀ ਨੇ ਦਿੱਤਾ। ਯਾਰ, ਕਿਸਾਨ ਕਰੇ ਕੀ?
ਮੀਟਰ ਕਮੇਟੀ ਦਾ ਹੀ ਹੁੰਦਾ ਜੀ, ਮੰਡੀ ਬੋਰਡ ਕਹਿੰਦਾ ਮੀਟਰ।
ਉਹ ਸਾਨੂੰ ਕੀ ਪਤਾ ਤੂੰ ਸੈਟਿੰਗ
ਸਾਨੂੰ ਕੀ ਪਤਾ?
ਯਾਰ ਸੈਟਿੰਗ ਇਹਦੇ 'ਚ ਕੀ ਹੋ ਗਈ?
ਕੀਤੀ ਹੈ ਮੀਟਰ 'ਚ।
ਯੂਨੀਵਰਸਿਟੀ ਦੀ ਮੋਹਰ ਲੱਗੀ ਹੋਈ ਆ ਉਹਦੇ ਉੱਤੇ।
ਸਾਡੇ ਕਿਸਾਨ ਤਾਂ ਦੁਖੀ ਹੋਈ ਜਾਂਦੇ ਆ।
ਹੈਲੋ,
ਇਹ ਨਾ ਰਾਜਕੁਮਾਰ ਭਰਾ ਜੀ, ਆਹ ਤੁਸੀਂ ਕਿਸਾਨ ਦਾ ਵੇਖ ਲਿਆ ਹਾਲ, ਇਹਨੂੰ ਢੇਰੀ ਤਲਾ ਕੇ ਵਿਹਲਿਆਂ ਕਰੋ, ਨਹੀਂ ਤਾਂ ਉਹਦੇ ਜ਼ਿੰਮੇਵਾਰ ਹੋਵੋਗੇ ਤੁਸੀਂ। ਤੇ ਆ ਵੇਖ, ਅਸੀਂ ਅੱਗ ਠੋਕਣੀ ਦਲਵੀਰ ਖੇੜੇ।
ਐਂਦਾ ਬਾਲਦਾ ਨਾ ਦਿਓ ਜੀ,
ਪਰਾਲੀ ਨੂੰ।
ਜੇ ਅੱਜ ਦੀ ਡੇਟ 'ਚ ਲਾਈਵ ਮੋਚਰ ਚੈੱਕ ਕਰਾਤਾ, 11 ਦਿਨਾਂ ਦਾ ਪਿਆ, ਕਿੰਨੇ 11 ਦਿਨ, 11 ਦਿਨ ਹੋ ਗਏ ਫਾਜ਼ਿਲਕਾ ਮੰਡੀ 'ਚ ਬੈਠਿਆਂ।
11 ਦਿਨ ਹੋ ਗਏ।
ਕੰਨ ਖੋਲ ਕੇ ਪ੍ਰਸ਼ਾਸਨ ਸੁਣ ਲੈ, ਜੇ ਸ਼ਾਮ ਤੱਕ ਇਹ ਕਿਸਾਨ ਪਿੰਡ ਨਾ ਪਰਤਿਆ ਤੇ ਅਸੀਂ ਜੀ ਸ਼ਰੇਆਮ ਪਰਾਲੀ ਨੂੰ ਅੱਗ ਅੱਜ ਫਾਜ਼ਿਲਕਾ ਜ਼ਿਲ੍ਹੇ ਚ ਲਾਵਾਂਗੇ।
ਰਲ ਕੇ ਅੱਗ ਲਾਵਾਂਗੇ, ਲਾਵਾਂਗੇ ਅੱਗ।
ਹਾਂ, ਬਹੁਤ ਬਹੁਤ ਧੰਨਵਾਦ।
ਇੱਕ ਮਿੰਟ ਗੱਲ ਸੁਣੋ, ਉਹ ਲਿਖਾਓ ਤੇ ਦੇਖੋ।